ਛੇ ਵਜੇ ਤੋਂ ਬਾਅਦ ਪਾਣੀ ਆਇਆ, ਉੱਪਰੋਂ ਕੋਈ ਸਸਮਾ, ਕੋਈ ਦਰਿਆ ਟੁੱਟਿਆ ਜੀ। ਸਸਮਾ ਪਤਾ ਨਹੀਂ ਕੌਣ ਲੋਕ ਨੇ ਜੀ, ਖਤਰਨਾਕ ਹੀ ਨੇ ਪੰਜਾਬ ਲਈ। ਇਹ ਪਾਣੀ ਜਿਹੜਾ ਓਵਰਫਲੋ ਸਾਰਾ ਨੀਵੀਂ ਜਗ੍ਹਾ ਤੇ ਜਾ ਰਿਹਾ। ਔਰ ਇੱਥੇ ਅੱਜ ਮੈਂ ਪਿੰਡਾਂ ਦਾ ਟੂਰ ਕੀਤਾ ਜੀ, ਖੋਖ, ਕੋਟਲੀ ਜਿਹੜੇ ਮੇਨ ਪਿੰਡ ਨੇ ਇੱਧਰ, ਜਿਹੜੇ ਇਸ ਵਕਤ ਪਾਣੀ ਦੀ ਮਾਰ ਹੇਠ ਨੇ ਪੂਰੇ ਦੇ ਪੂਰੇ ਪਿੰਡ। ਗਿਰਦਾਵਰੀ ਕਰਾਉਣੀ ਹੈ ਜੀ ਔਰ ਸਰਕਾਰ ਕੋਲੇ ਉੱਪਰ ਭੇਜਣਾ ਦਾ ਤਾਂ ਕਿ ਕਿਸਾਨਾਂ ਨੂੰ ਜਿਹੜਾ ਜਿਹੜਾ ਨੁਕਸਾਨ ਹੋਇਆ ਉਹਦਾ ਭਰਪਾਈ ਜਿਹੜੀ ਕਰਕੇ ਮੁਆਵਜ਼ੇ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜ੍ਹਾ ਕੀਤਾ ਜਾਵੇ।
ਪੰਜਾਬ ਸਮੇਤ ਪੂਰੇ ਉੱਤਰੀ ਭਾਰਤ ਵਿੱਚ ਪਏ ਮੀਂਹ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਆ। ਪੰਜਾਬ ਦੇ ਪਿੰਡਾਂ-ਪਿੰਡਾਂ ਦੇ ਵਿੱਚ ਪਾਣੀ ਜਿਹੜਾ ਭਰਨਾ ਸ਼ੁਰੂ ਹੋ ਚੁੱਕਿਆ ਹੈ। ਅਸੀਂ ਇਸ ਟਾਈਮ ਮੌਜੂਦ ਆ ਨਾਭਾ ਬਲਾਕ ਦੇ ਪਿੰਡ ਕੋਟਲੀ ਖੋਖ, ਜਿਹੜੀ ਇਹ ਪਿੰਡ ਆ, ਤੇ ਇੱਥੇ ਜਿਹੜਾ ਪਾਣੀ ਦਾ ਲੈਵਲ ਆ ਬਹੁਤ ਹੀ ਜ਼ਿਆਦਾ ਜਿਹੜਾ ਉਹ ਵੱਧਦਾ ਜਾ ਰਿਹਾ। ਸਾਡੇ ਨਾਲ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ, ਜੋ ਇੱਥੇ ਪਿੰਡਾਂ ਦਾ ਜਾਇਜ਼ਾ ਲੈ ਰਹੇ ਨੇ, ਅਹ ਉਹਨਾਂ ਨਾਲ ਗੱਲਬਾਤ ਕਰਦੇ ਆ। ਵਿਧਾਇਕ ਸਾਹਿਬ, ਕਿਵੇਂ ਦੇਖਦੇ ਹੋ ਜੋ ਇੱਧਰ ਅਹ, ਜਿਹੜਾ ਇਹ ਅਹ, ਖੋਖ ਤੁਸੀਂ ਇੱਧਰ ਵਿਜ਼ਿਟ ਕਰ ਰਹੇ ਹੋ, ਜਾਇਜ਼ਾ ਲਿਆ, ਕਿੰਨਾ ਕੁ ਨੁਕਸਾਨ ਆ ਤੇ ਕਿੱਥੋਂ ਆ ਰਿਹਾ ਪਾਣੀ?
ਦੇਖੋ, ਅਗਰ ਮੈਂ ਵਿਧਾਨ ਸਭਾ ਨਾਭਾ ਦੀ ਗੱਲ ਕਰਾਂ, ਪੂਰੇ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਅਗਰ ਆਪਾਂ ਉਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਸਭ ਤੋਂ ਘੱਟ ਨੁਕਸਾਨ ਜਿਹੜਾ ਜੀ ਵਿਧਾਨ ਸਭਾ ਨਾਭਾ ਦੇ ਵਿੱਚ ਹੈ। ਬਾਕੀ ਸਾਰੇ ਵਿਧਾਨ ਸਭਾ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜੀ। ਇੱਥੇ ਰਾਤ ਜਿਹੜਾ ਜੀ ਤਕਰੀਬਨ ਸਵੇਰੇ ਛੇ ਵਜੇ ਤੋਂ ਬਾਅਦ ਪਾਣੀ ਆਇਆ, ਉੱਪਰੋਂ ਕੋਈ ਸਸਮਾ, ਕੋਈ ਦਰਿਆ ਟੁੱਟਿਆ ਜੀ। ਸਸਮਾ ਪਤਾ ਨਹੀਂ ਕੌਣ ਲੋਕ ਨੇ ਜੀ, ਖਤਰਨਾਕ ਹੀ ਨੇ ਪੰਜਾਬ ਲਈ। ਤੇ ਇਹ ਦਰਿਆ ਜਿਹੜਾ ਟੁੱਟ ਕੇ ਇਹ ਇਹ ਪਾਣੀ ਜਿਹੜਾ ਓਵਰਫਲੋ ਸਾਰਾ ਨੀਵੀਂ ਜਗ੍ਹਾ ਤੇ ਜਾ ਰਿਹਾ। ਔਰ ਇੱਥੇ ਅੱਜ ਮੈਂ ਪਿੰਡਾਂ ਦਾ ਟੂਰ ਕੀਤਾ ਜੀ, ਖੋਖ, ਕੋਟਲੀ ਜਿਹੜੇ ਮੇਨ ਪਿੰਡ ਨੇ ਇੱਧਰ, ਜਿਹੜੇ ਇਸ ਵਕਤ ਪਾਣੀ ਦੀ ਮਾਰ ਹੇਠ ਨੇ ਪੂਰੇ ਦੇ ਪੂਰੇ ਪਿੰਡ। ਆਪ ਮੁਆਇਨਾ ਕੀਤਾ, ਆਪ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸੇਫ ਰਹੋ, ਤੁਹਾਨੂੰ ਕਿਸੇ ਮਦਦ ਦੀ ਜ਼ਰੂਰਤ ਆ, ਪ੍ਰਸ਼ਾਸਨ ਸਾਡੇ ਨਾਲ ਆ। ਮੇਰੇ ਨਾਲ ਐਸਡੀਐਮ ਨਾਭਾ ਤਰਸੇਮ ਚੰਦ ਤਰਸੇਮ ਚੰਦ ਜੀ, ਡੀਐਸਪੀ ਨਾਭਾ ਦਵਿੰਦਰ ਅਤਰੀ ਜੀ, ਐਸਐਚਓ ਸਾਹਿਬਾਨ, ਨਹਿਰੀ ਵਿਭਾਗ, ਡਰੇਨ ਵਿਭਾਗ, ਇਰੀਗੇਸ਼ਨ ਡਿਪਾਰਟਮੈਂਟ, ਸਾਰੇ ਅਫਸਰ ਮੇਰੇ ਨਾਲ ਨੇ ਜੀ। ਔਰ ਇੱਥੋਂ ਤੱਕ ਕਿ ਪੰਚਾਇਤ ਸੈਕਟਰੀ ਵੀ ਨਾਲ ਨੇ। ਪਟਵਾਰੀ ਨੂੰ ਵੀ ਕਿਹਾ ਕਿ ਤੁਸੀਂ ਵੀ ਸਾਰਾ ਮੋਨੀਟਰ ਕਰੋ, ਤੁਹਾਨੂੰ ਪਤਾ ਹੋਵੇ ਕਿ ਕਿੱਥੇ ਕਿੱਥੇ ਕਿਵੇਂ ਦੇ ਹਾਲਾਤ ਨੇ, ਕਿਉਂਕਿ ਫਿਰ ਉਸ ਤੋਂ ਬਾਅਦ ਫਿਰ ਗਿਰਦਾਵਰੀ ਕਰਾਉਣੀ ਹੈ ਜੀ ਔਰ ਸਰਕਾਰ ਕੋਲੇ ਉੱਪਰ ਭੇਜਣਾ ਦਾ ਤਾਂ ਕਿ ਕਿਸਾਨਾਂ ਨੂੰ ਜਿਹੜਾ ਜਿਹੜਾ ਨੁਕਸਾਨ ਹੋਇਆ ਉਹਦਾ ਭਰਪਾਈ ਜਿਹੜੀ ਕਰਕੇ ਮੁਆਵਜ਼ੇ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜ੍ਹਾ ਕੀਤਾ ਜਾਵੇ। ਇਹ ਕੁਦਰਤੀ ਕਰੋਪੀ ਹੈ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਪਰਮਾਤਮਾ ਜੋ ਕਰਦਾ ਹੈ ਜੀ ਇਹ ਇਹਦੀ ਆਪਣੀ ਰਜ਼ਾ ਹੈ ਜੀ। ਪਰ ਕੁਛ ਕੁ ਤਕਨੀਕੀ ਜਿਹੜੀਆਂ ਗੱਲਾਂ ਨੇ ਉਹਦੇ ਤੇ ਗੌਰ ਕਰਨਾ ਜ਼ਰੂਰ ਬਣਦਾ ਕਿ ਜਦੋਂ ਦਾ ਪੰਜਾਬ ਬਣਿਆ ਜੀ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ ਤੋਂ ਪੰਜਾਬ ਬਣਿਆ, ਪੰਜ ਪੰਜਾਬ ਦੇ ਦਰਿਆ ਪੰਜਾਬ ਦੀ ਨਿਆਮਤ ਸੀਗੇ, ਪਰ ਉਹੀ ਦਰਿਆ ਪੰਜਾਬ ਦੇ ਜਿਹੜੇ ਆ ਜੀ ਹੁਣ ਉਹ ਬਹੁਤ ਵੱਡਾ ਇੱਕ ਫਲੱਡ ਦੇ ਰੂਪ ਦੇ ਵਿੱਚ ਪੰਜਾਬ ਦਾ ਨੁਕਸਾਨ ਕਰ ਰਹੇ। ਉਹਦਾ ਕਾਰਨ ਕੀ ਹੈ? ਨਜਾਇਜ਼ ਕਬਜ਼ੇ, ਪ੍ਰੋਪਰ ਜਿਹੜੀ ਹੈ ਪੱਟ ਪਟਾਈ ਨਾ ਹੋਣੀ, ਔਰ ਉਹਦੇ ਕਰਕੇ ਜਿਹੜਾ ਸਾਰਾ ਸਿਸਟਮ ਵਿਗੜ ਗਿਆ ਜੀ। ਲੱਖਾਂ ਕਰੋੜਾਂ ਰੁਪਈਆ ਜਿਹੜਾ ਜੀ ਖਰਚ ਹੁੰਦਾ ਸਫਾਈ ਤੇ, ਔਰ ਪਹਿਲੀਆਂ ਸਰਕਾਰਾਂ ਤਾਂ ਕਰਦੀਆਂ ਨਹੀਂ ਸੀ, ਕਾਗਜ਼ਾਂ ਦੇ ਵਿੱਚ ਹੀ ਹੁੰਦਾ ਸੀ ਕੰਮ ਜੀ। ਹੁਣ ਅਸੀਂ ਇਸ ਵਾਰ ਸ਼ੁਰੂ ਕੀਤਾ, ਪਿਛਲੀ ਵਾਰ ਜੋ ਸਰਕਾਰ ਬਣੀ ਹੈ ਦੂਸਰੀ ਵਾਰ, ਤੇ ਉਹਦਾ ਕਾਫੀ ਅਸਰ ਜਿਹੜਾ ਜੀ ਉਹ ਪੋਜ਼ੀਟਿਵ ਦੇਖਣ ਨੂੰ ਮਿਲਿਆ। ਔਰ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਸੂਏ ਨੇ ਜੀ, ਉਹਨਾਂ ਤੇ ਨਜਾਇਜ਼ ਕਬਜ਼ੇ ਹੋਏ ਪਏ ਆ ਜੀ। ਔਰ ਪਿੰਡਾਂ ਦੇ ਵਿੱਚ ਡਾਫ ਲੱਗਦੀ ਹੈ, ਜਦੋਂ ਸੜਕ ਬਣਦੀ ਹੈ ਆਪਾਂ ਥੱਲਿਓਂ ਸਾਈਫਨ ਬਣਾਉਣਾ ਤਾਂ ਉੱਥੇ ਇਕੱਠੇ ਹੋ ਕੇ ਵੀ ਨਹੀਂ ਮੇਰੇ ਖੇਤ ਚੋਂ ਨਹੀਂ ਬਣਨਾ ਚਾਹੀਦਾ, ਮੇਰੇ ਖੇਤ ਚੋਂ ਨਹੀਂ। ਉਹ ਆਪਾਂ ਇਸੇ ਚੱਕਰ ਦੇ ਵਿੱਚ ਕਈ ਹਜ਼ਾਰ ਕਿੱਲਾ ਜਿਹੜਾ ਜੀ ਆਪਣੀ ਫਸਲ ਤਬਾਹ ਕਰ ਲੈਂਦੇ, ਉਹਦੀ ਆਪਦੀ ਤਾਂ ਹੁੰਦੀ ਹੈ, ਦੂਜਿਆਂ ਦੀ ਵੀ ਹੋ ਜਾਂਦੀ ਹੈ। ਅਗਰ ਇਹਦਾ ਪ੍ਰੋਪਰ ਨਿਕਾਸੀ ਹੋ ਜਾਵੇ, ਚੱਲਦਾ ਪਾਣੀ ਘੱਟ ਨੁਕਸਾਨ ਕਰਦਾ, ਖੜਿਆ ਪਾਣੀ ਜ਼ਿਆਦਾ ਨੁਕਸਾਨ ਕਰਦਾ। ਇਹ ਪ੍ਰੋਪਰ ਤਰੀਕੇ ਨਾਲ ਨਿਕਾਸੀ ਹੋ ਜਾਵੇ ਤਾਂ ਇਹ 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 ਨੁਕਸਾਨ ਤੋਂ ਬਚਿਆ ਜਾ ਸਕਦਾ ਜੀ। ਹੁਣ ਇੱਕ ਪਾਸੇ ਤਾਂ ਸਰਕਾਰ ਜਿਹੜੀ ਆ ਟੈਂਡਰ ਲਾ ਕੇ ਕਰੋੜਾਂ ਰੁਪਈਆ ਖਰਚ ਕਰਦੀ ਹੈ, ਦੂਸਰੇ ਪਾਸੇ ਫਿਰ ਜਦੋਂ ਹੜ੍ਹ ਆਉਂਦੇ ਆ ਤਾਂ ਕਿਸਾਨ ਜਿਹੜਾ ਜੀ, ਗਰੀਬ ਜਿਹੜਾ ਜੀ, ਕਿਸੇ ਦਾ ਪਸ਼ੂ ਮਾਰੇ ਗਏ, ਕਿਸੇ ਦੀ ਫਸਲ ਤਬਾਹ ਹੋ ਗਈ, ਕਿਸੇ ਦਾ ਮਕਾਨ ਗਿਰ ਗਿਆ, ਉਹਨਾਂ ਨੂੰ ਮੁਆਵਜ਼ੇ ਦੇ ਰੂਪ ਦੇ ਵਿੱਚ ਕਰੋੜਾਂ ਰੁਪਈਆ ਜਿਹੜੀ ਹੈ ਜੀ ਮੁਆਵਜ਼ਾ ਦਿੰਦੀ ਹੈ ਜੀ। ਗਲਤੀ ਕਿਹਦੀ ਹੈ ਜੀ? ਗਲਤੀ ਜਿਹੜੀ ਹੈ ਕੁਛ ਕੁ ਲੋਕ ਜਿਹੜੇ ਨਜਾਇਜ਼ ਤਰੀਕੇ ਨਾਲ ਕਬਜ਼ਾ ਕਰੀ ਬੈਠੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ, ਔਰ ਉਹਨਾਂ ਨੂੰ ਇਹ ਗੱਲ ਸਮਝਾਉਣੀ ਕਿ ਤੁਹਾਡੇ ਕਰਕੇ ਦੇਖ ਲਓ ਕਿੰਨਾ ਵੱਡਾ ਖਮਿਆਜ਼ਾ ਜਿਹੜਾ ਸਰਕਾਰ ਨੂੰ ਭੁਗਤਣਾ ਪੈ ਰਿਹਾ। ਸਰਕਾਰ ਦੀ ਬਦਨਾਮੀ ਵੀ ਹੁੰਦੀ ਹੈ ਇਹਦੇ ਵਿੱਚ ਕਿ ਦੇਖੋ ਜੀ ਪਾਣੀ ਆ ਗਿਆ, ਇਹਦਾ ਕੋਈ ਪ੍ਰੋਪਰ ਪ੍ਰਬੰਧ ਹੈ ਨਹੀਂ, ਆਪੋਜੀਸ਼ਨ ਵਾਲਿਆਂ ਨੂੰ ਉਹ ਮਿਲ ਸਕਦਾ। ਬੇਸ਼ੱਕ ਆਪੋਜੀਸ਼ਨ ਹੀ ਰਹੀ ਹੈ ਹੁਣ ਤੱਕ, ਪਰ ਉਹਨਾਂ ਨੇ ਹੁਣ ਤੱਕ ਅਗਰ ਸਹੀ ਕੀਤਾ ਹੁੰਦਾ ਸ਼ਾਇਦ ਇਹ ਹਾਲਾਤ ਨਾ ਪੈਦਾ ਹੁੰਦੇ।
ਫਿਰ ਪਾਲਿਸੀ ਕੀ ਲੈ ਕੇ ਆ ਰਹੇ ਹੋ ਤੁਸੀਂ?
ਪਾਲਿਸੀ ਲਿਖਤੀ ਰੂਪ ਦੇ ਵਿੱਚ ਪਾਲਿਸੀ ਤਿਆਰ ਕਰ ਰਹੇ ਹਾਂ ਪੂਰੀ, ਜਿਵੇਂ ਵਿਧਾਨ ਸਭਾ ਨਾਭਾ ਦੀ ਮੋਨੀਟਰਿੰਗ ਕਰਕੇ ਕਿ ਇਹਦੇ ਚੋਏ, ਇਹਦੀ ਨਹਿਰ, ਇਹਦੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਡਰੇਨਾਂ ਨਿਕਲਦੀਆਂ ਨੇ ਉਹਦੀ ਸਿਚੁਏਸ਼ਨ ਕੀ ਹੈ, ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਏ ਨੇ, ਕਿੰਨਾ ਅੰਕੜਾ, ਕਿੰਨੀ ਜ਼ਮੀਨ ਜਿਹੜੀ ਹੈ ਖਰਾਬ ਹੋਈ ਹੈ, ਜਾਂ ਕਿੱਥੇ ਕਿੱਥੇ ਕਰਕੇ ਮੇਜਰ ਪ੍ਰੋਬਲਮਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ, ਉਹ ਸਾਰਾ ਤਿਆਰ ਕਰਕੇ ਪ੍ਰੋਪਰ ਤਿਆਰ ਕਰਾਂਗੇ। ਐਸਡੀਐਮ ਸਾਹਿਬ ਨੂੰ, ਪੂਰਾ ਵਿਭਾਗ ਨੂੰ ਕਿਹਾ ਕਿ ਇਹਦਾ ਪ੍ਰੋਪਰ ਅੰਕੜਾ ਤਿਆਰ ਕਰੋ, ਔਰ ਪੰਜਾਬ ਦੇ ਦਰਿਆਵਾਂ ਨੂੰ ਲੈ ਕੇ, ਪੰਜਾਬ ਦੀ ਡਰੇਨਾਂ ਨੂੰ ਲੈ ਕੇ, ਪੰਜਾਬ ਦੇ ਸੂਇਆਂ ਨੂੰ ਲੈ ਕੇ, ਪੰਜਾਬ ਦੇ ਜਿਹੜੇ ਖੇਤਾਂ ਚੋਂ ਨਿਕਲਦੇ ਪਾਣੀ ਦੀ ਨਿਕਾਸੀ ਵਾਸਤੇ ਆ, ਉਹਦੀ ਪ੍ਰੋਪਰ ਕੋਈ ਪਾਲਿਸੀ ਜਿਹੜੀ ਹੈ ਉਹ ਅੱਛੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਡਿਸਕਸ ਕਰਕੇ ਐਕਸਪਰਟ ਬੁਲਾ ਕੇ ਇਹ ਜਿਹੜਾ ਹਰੇਕ ਵਾਰ ਦਾ ਮਾਮਲਾ ਜੀ, ਠੀਕ ਹੈ ਪਾਣੀ ਇੰਨਾ ਆ ਗਿਆ ਉੱਥੇ ਤਾਂ ਪਰਮਾਤਮਾ ਅੱਗੇ ਤਾਂ ਕਿਸੇ ਦਾ ਵੱਸ ਨਹੀਂ ਚੱਲਦਾ, ਪਰ ਜਿਹੜਾ ਹਰੇਕ ਸਾਲ ਪਾਣੀ ਜਿਹੜਾ ਜੀ ਉਹ ਖੇਤਾਂ 'ਚ ਜਾ ਵੜਦਾ ਤਾਂ ਫਿਰ ਕਿਸਾਨ ਦੀ ਫਸਲ ਵੀ ਖਰਾਬ ਹੁੰਦੀ ਹੈ, ਮੈਂਟਲੀ ਲੈਵਲ 'ਤੇ ਕਿਸਾਨ ਬਹੁਤ ਪਰੇਸ਼ਾਨ ਹੁੰਦਾ, ਆਪਣੇ ਪੈਰਾਂ 'ਤੇ ਖੜਾ ਹੋਣ ਨੂੰ ਬਹੁਤ। ਹਾਂ, ਸਰਕਾਰ ਤਾਂ ਕੁਛ ਹੱਦ ਤੱਕ ਮਦਦ ਕਰ ਸਕਦੀ ਹੈ, ਪਰ ਜਿੰਨਾ ਖਰਚਾ ਹੋਇਆ ਉਹ ਤਾਂ ਪੂਰਾ ਕਰਨਾ ਬਹੁਤ ਔਖਾ ਹੈ ਜੀ। ਸੋ ਇਹ ਚੀਜ਼ਾਂ ਦੇ ਉੱਪਰ ਗੌਰ ਕਰਨ ਦੀ ਜ਼ਰੂਰਤ ਹੈ, ਔਰ ਮੈਂ ਉਮੀਦ ਕਰਦਾ ਕਿ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਅਸੀਂ ਸਾਰੇ ਮਿਲ ਕੇ ਬਹਿ ਕੇ ਤੇ ਵਿਚਾਰ ਚਰਚਾ ਕਰਕੇ ਇੱਕ ਅੱਛੇ ਤਰੀਕੇ ਨਾਲ ਇੱਕ ਜਿਹੜੀ ਹੈ ਡਰੇਨ ਪਾਲਿਸੀ ਜਿਹੜੀ ਆ ਇਰੀਗੇਸ਼ਨ ਡਿਪਾਰਟਮੈਂਟ ਨੂੰ ਨਾਲ ਲੈ ਕੇ, ਨਹਿਰੀ ਵਿਭਾਗ ਨੂੰ ਨਾਲ ਲੈ ਕੇ ਪੂਰਾ ਇਹਦਾ ਬੈਲੈਂਸ ਕਿੱਥੇ ਆ, ਕਿਹੜੇ ਪਿੰਡ ਨੀਵੇਂ ਨੇ, ਕਿਹੜੇ ਉੱਚੇ ਨੇ, ਕਿਵੇਂ ਹੋ ਸਕਦਾ, ਇਹਦਾ ਅਲਟਰਨੇਟਿਵ ਹੋਰ ਕੀ ਹੋ ਸਕਦਾ ਵੀ ਪਾਣੀ ਦੀ ਨਿਕਾਸੀ ਨੂੰ ਆਪਾਂ ਵਧੀਆ ਤਰੀਕੇ ਨਾਲ ਕੱਢ ਸਕੀਏ, ਤਾਂ ਉਹਦੇ ਉੱਪਰ ਗੌਰ ਜਿਹੜੀ ਹੈ।
ਕੁਝ ਕੁਝ ਲੋਕ ਸ਼ਰਾਰਤੀ ਅਨਸਰ ਨੇ ਜਿਹੜੇ ਅਫ- ਅਫਵਾਹਾਂ ਫੈਲਾ ਰਹੇ ਨੇ, ਉੱਥੋਂ ਬੰਨ ਤੋੜਤਾ ਆ। ਕਿਸ ਕੀ
ਹਾਂ, ਫੇਸਬੁੱਕ ਤੇ WhatsApp ਤੇ ਨਾ ਮੈਂ ਵੀ ਦੇਖਿਆ, ਮੈਂ ਵੀ ਅੱਜ ਸਵੇਰੇ ਫੇਸਬੁੱਕ ਤੇ ਗਰੁੱਪਾਂ 'ਚ ਵੀ ਲਿਖ ਕੇ ਪਾ ਰਿਹਾ ਕਿ ਅਫਵਾਹਾਂ ਤੋਂ ਬਚੋ ਜੀ।
ਉਹ ਖਾਮਖਾ ਉੱਦਾਂ ਹੀ ਅਫਵਾਹਾਂ ਫੈਲਾ ਕੇ ਉਹ ਇਹ ਗੱਲ ਫੈਲਾਉਣ ਦੀ ਕੋਸ਼ਿਸ਼ ਕਰਦੇ ਵੀ ਉੱਥੇ ਦਰਿਆ ਟੁੱਟ ਗਿਆ ਜੀ, ਉੱਧਰ ਪਾਣੀ ਆ ਗਿਆ ਜੀ, ਉੱਧਰ ਪਾਣੀ ਆ ਗਿਆ, ਇੱਕ ਅਜੀਬ ਜਿਹਾ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ। ਇਹੋ ਜਿਹੀਆਂ ਅਫਵਾਹਾਂ ਤੋਂ ਬਚੋ। ਔਰ ਜਿਹੜਾ ਸਰਕਾਰੀ ਜਿਹੜਾ ਅਮਲਾ ਹੈ ਜੀ, ਜਿਹੜੇ ਅਸੀਂ ਸਾਰੇ ਅਸੀਂ ਬਹੁਤ ਬਰੀਕੀ ਨਾਲ ਹਰੇਕ ਚੀਜ਼ ਦੀ ਵਾਚ ਕਰ ਰਹੇ ਹਾਂ ਔਰ ਇਹ ਜਿਹੜੀ ਚੀਜ਼ ਹੈ ਇਹਨੂੰ ਅਸੀਂ ਕਿਸੇ ਰਾਜਨੀਤਿਕ ਤੌਰ ਤੇ ਨਾ ਲਈਏ ਵੀ ਆਪਾਂ ਇਹਨੂੰ ਕਹੀਏ ਵੀ ਜੀ ਇਹ ਰਾਜਨੀਤਿਕ ਰੋਟੀਆਂ ਸੇਕਣ ਦੇ। ਕਈ ਮੈਂ ਦੇਖਿਆ ਇੱਥੇ ਸਾਡੇ ਵੀ ਇੱਥੇ ਤੁਰੇ ਫਿਰਦੇ ਆ ਜੀ, ਹਨਾ, ਅੱਗੇ ਕਦੇ ਦਿਖਦੇ ਨਹੀਂ ਉਹ। ਤੇ ਹੁਣ ਜੇ ਇਹ ਸਮੱਸਿਆ ਆਈ ਹੈ, ਇਹ ਸਮੱਸਿਆ ਕਿਸੇ ਸਰਕਾਰ ਕਰਕੇ ਨਹੀਂ ਜੀ, ਇਹ ਸਮੱਸਿਆ ਪਰਮਾਤਮਾ ਦੀ ਕਰੋਪੀ ਕਰਕੇ ਹੈ। ਪਰਮਾਤਮਾ ਦੇ ਮੂਹਰੇ ਤੁਸੀਂ ਦੇਖ ਲਓ, ਵੱਡੇ ਵੱਡੇ ਹਿਮਾਚਲ ਦੇ ਵਿੱਚ ਹੋਟਲ ਗਿਰ ਗਏ, ਵੱਡੇ ਵੱਡੇ ਜਿਹੜੇ ਮਕਾਨ ਗਿਰ ਗਏ, ਨਦੀਆਂ ਦੇ ਕੰਢੇ ਮਕਾਨ ਗਿਰ ਗਏ, ਸਾਰਾ ਕੁਛ। ਹੁਣ ਪਰਮਾਤਮਾ ਦੇ ਰੰਗ ਤਾਂ
ਤੁਸੀਂ ਕੱਲ੍ਹ ਵੀ ਟਰੈਕਟਰ ਤੇ ਸੀਗੇ ਲੋਕਾਂ ਨਾਲ ਵਿਚਰ ਰਹੇ ਤੇ ਅੱਜ ਵੀ ਟਰੈਕਟਰ ਤੇ ਸੀ, ਇਕੱਲੇ ਇਕੱਲੇ ਦੇ ਘਰੇ ਗਏ ਹੋ। ਕੀ
ਦੇਖੋ, ਮੈਂ ਤਾਂ ਮੈਨੂੰ ਤਿੰਨ ਦਿਨ ਹੋ ਗਏ ਜੀ ਮੈਂ ਪ੍ਰੋਪਰ ਨਹੀਂ ਸੁੱਤਾ। ਮੈਂ ਇੱਕ ਇੱਕ ਡੇਢ ਦੋ ਘੰਟਾ ਸੌ- ਸੌਂਦਾ ਹੋਊਂਗਾ ਰਾਤ ਨੂੰ ਜੀ, ਮੈਨੂੰ ਨੀਂਦ ਨਹੀਂ ਆਉਂਦੀ ਜੀ। ਤਾਂ ਮੇਰੇ ਹਲਕੇ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਤਕਲੀਫ ਨੇ, ਮੈਂ ਕਿਵੇਂ ਸੌਂ ਸਕਦਾ ਜੀ? ਮੈਂ ਪ੍ਰੋਪਰ ਜਿਹੜੀ ਸਾਡੇ ਇੱਥੇ ਭੋੜਾ ਸਾਈਫਨ ਆ, ਰੋਟੀ ਵਾਲੇ ਪੁਲ ਨੇ, ਜਿੱਥੇ ਵੀ ਮੇਨ ਪੁਆਇੰਟ ਨੇ, ਹਰੇਕ ਦੀ ਮੋਨੀਟਰਿੰਗ ਕਰ ਰਹੇ ਆ। ਐਸਡੀਐਮ ਸਾਹਿਬ ਉਹ ਵੀ ਨਹੀਂ ਰਾਤ ਨੂੰ ਸੌਂਦੇ। ਅਸੀਂ ਸਾਰੀ ਸਾਡੀ ਟੀਮ ਜਿਹੜੀ ਆ ਉਹ ਲੱਗੀ ਹੋਈ ਆ, ਇਸ ਕਰਕੇ ਲੱਗੀ ਹੋਈ ਆ ਕਿ ਬੜਾ ਸੰਤਾਪ ਹੋ ਗਿਆ ਪਹਿਲਾਂ ਜੀ। ਜਿਵੇਂ ਬਲਦੇਵ ਜੀ ਕਿਸਾਨ ਖੜੇ ਨੇ, ਇਹ ਕਹਿੰਦੇ ਜੀ ਪਹਿਲੀ ਵਾਰੀ ਦੇਖਿਆ MLA ਕੋਈ ਆਪ ਪਾਣੀ ਦੇ ਵਿੱਚ ਘੁੰਮ ਰਿਹਾ, ਨਹੀਂ ਤਾਂ ਇੱਥੋਂ ਤਾਂ ਹੜ੍ਹ ਆ ਕੇ ਚਲੇ ਜਾਂਦਾ ਸੀ, ਮਹੀਨਾ ਮਹੀਨਾ ਕਿਸਾਨ ਜਥੇਬੰਦੀਆਂ ਧਰਨੇ ਦਿੰਦੀਆਂ ਸੀ ਤਾਂ ਇੱਥੇ ਪਟਵਾਰੀ ਪਹੁੰਚਦਾ ਸੀ। ਹੁਣ ਅਸੀਂ ਸਾਰਾ ਕੁਝ ਨਾਲ ਲੈ ਕੇ ਘੁੰਮ ਰਹੇ ਹਾਂ ਪਹਿਲੇ ਦਿਨ ਤੋਂ ਹੀ। ਇਹ ਫਰਕ ਹੈ ਜੀ, ਬਹੁਤ ਵੱਡਾ ਇਹ ਫਰਕ ਹੈ, ਇਹ ਇਹੀ ਬਦਲਾਅ ਹੈ। ਚਲੋ ਪ੍ਰਮਾਤਮਾ ਦੇ ਜੋ ਰੰਗ ਨੇ ਉਹਦੇ ਮੂਹਰੇ ਆਪਾਂ ਕੁਝ ਨਹੀਂ ਕਰ ਸਕਦੇ, ਪਰ as a human being, as ਇੱਕ ਸਰਕਾਰ ਦੇ ਵਿੱਚ ਨੁਮਾਇੰਦਾ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਕਿਸਾਨਾਂ ਨਾਲ, ਗਰੀਬਾਂ ਨਾਲ, ਲੋੜਵੰਦ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਨਾਂ ਨਾਲ ਖੜਨਾ ਸਾਡਾ ਫਰਜ਼ ਬਣਦਾ ਜੀ।
ਸਾਡੇ ਨਾਲ ਕਿਸਾਨ ਨੇ ਬਲਦੇਵ ਸਿੰਘ ਕੋਟਲੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੇ ਵਿਧਾਇਕ ਹੋਣਗੇ ਜਿਹੜੇ ਇਸ ਤਰ੍ਹਾਂ ਜਿਹੜਾ ਖੁਦ ਸਾਰਾ ਵਾਚ ਕਰਦੇ ਨੇ, ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ, ਇਕੱਲੇ ਇਕੱਲੇ ਦੇ ਘਰੇ ਜਾ ਰਹੇ ਨੇ ਟਰੈਕਟਰ ਤੇ, ਕਿਵੇਂ ਦੇਖਦੇ ਹੋ?
ਇਹ ਸਰ, ਇਹ ਤਾਂ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜਿਹੜੇ ਸਾਡੇ ਦੁੱਖ ਦੇ ਵਿੱਚ ਆ ਕੇ ਸ਼ਰੀਕ ਹੋਏ ਨੇ। ਇਮੈਜਿਨ ਨਹੀਂ ਸੀ ਕਰ ਸਕਦੇ ਅਸੀਂ ਵੀ ਸਾਡੇ ਕਈ ਪਿੱਛੇ ਜਿਹੜੀਆਂ ਰਵਾਇਤੀ ਪਾਰਟੀਆਂ ਦੇ MLA ਸਾਹਿਬ ਸੀਗੇ ਜਾਂ ਮੰਤਰੀ ਸੀਗੇ, ਵੀ ਸਾਡੇ ਪਿੰਡ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਨਹੀਂ ਸੀ। ਹੜ੍ਹ ਆ ਕੇ ਚਲੇ ਵੀ ਜਾਂਦੇ ਸੀ, ਦੁਬਾਰਾ ਵੀ ਫਸਲਾਂ ਰੀਕਲਟੀਵੇਸ਼ਨ ਹੋ ਜਾਂਦੀਆਂ ਸੀਗੀਆਂ, ਪਰੰਤੂ ਸਾਡੀ ਸਾਰ ਨਹੀਂ ਸੀ ਲੈਂਦੇ। ਚਲੋ ਸਾਨੂੰ ਇਸ ਚੀਜ਼ ਦਾ ਹੈ ਜੇ ਕੁਦਰਤ ਦੀ ਆਫਤ ਆਈ ਹੈ, ਚਲੀ ਵੀ ਜਾਣੀ ਹੈ, ਪਰੰਤੂ ਇੱਕ ਨੁਮਾਇੰਦੇ ਦਾ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਅਤੇ ਕਹਿਣਾ ਵੀ ਮੈਂ ਪਿੱਛੇ ਹਾਂ ਤੁਹਾਡੇ, ਸਾਨੂੰ ਇਹ ਬਹੁਤ ਵੱਡੀ ਮਤਲਬ ਕਹਿ ਲਓ ਵੀ ਹੌਸਲੇ ਵਾਲੀ ਗੱਲ ਹੈ। ਅਤੇ ਬਾਕੀ ਜੋ ਕਰਨਾ ਉਹ ਕੁਦਰਤ ਕਰ ਰਹੀ ਹੈ, ਉਹਦੇ ਮੁਤਾਬਕ ਚੱਲ ਰਹੀ ਹੈ।
ਕਿੰਨਾ ਕੁ ਨੁਕਸਾਨ ਆ ਜਿਹੜਾ ਇੱਧਰ ਪਿੰਡਾਂ ਦਾ ਹੋਇਆ? ਵਿਧਾਇਕ ਸਾਹਿਬ ਕਹਿ ਰਹੇ ਨੇ ਕਿ ਜਲਦੀ ਗਿਰਦਾਵਰੀ ਕਰਵਾ ਦਿੱਤੀ।
ਨੁਕਸਾਨ ਤਾਂ ਸਰ ਟੋਟਲੀ ਕ੍ਰੌਪਸ ਆ ਜਿਹੜੀ ਲਾਸ ਹੋ ਗਈ, ਡੈਮੇਜ ਹੋ ਗਿਆ ਜੀ। ਪਸ਼ੂਆਂ ਦਾ ਹਰਾ ਚਾਰਾ ਹੁਣ ਤਾਂ ਸਿਰਫ ਡਰਾਈ ਜਿਹੜੀ ਸਾਡੀ ਫੀਡ ਹੈ, ਤੂੜੀ ਕਹਿ ਦਿੰਦੇ ਆਪਾਂ, ਉਹੀ ਰਹਿ ਗਈ ਹੈ। ਉਹ ਵੀ ਸਾਡੇ ਹੁਣ ਘਰਾਂ ਨੂੰ ਪਾਣੀ ਜਾ ਲੱਗਿਆ ਜੀ। ਅਤੇ ਅਸੀਂ ਇਹਨਾਂ ਨੂੰ ਕੋਈ ਅਲਟਰਨੇਟਿਵ ਇਹਦਾ ਸੋਰਸ ਬਣਾ ਕੇ ਹੱਲ ਕੱਢ ਕੇ ਇਹਨੂੰ ਪਾਣੀ ਨੂੰ ਕਿ
ਕਿੰਨੇ ਪਿੰਡ ਪ੍ਰਭਾਵਿਤ ਹੋਏ ਨੇ ਇੱਧਰ ਜਿਹੜੇ ਇੱਕ?
ਪ੍ਰਭਾਵਿਤ ਤਾਂ ਸਤਾਰਾਂ ਅਠਾਰਾਂ ਪਿੰਡਾਂ ਦੇ ਵਿੱਚ ਇਹਦੀ ਜ਼ਿਆਦਾ ਮਤਲਬ ਚੱਲ ਰਿਹਾ ਅਤੇ ਬਾਕੀ ਹਜੇ ਆ ਰਿਹਾ ਜੀ, ਪਤਾ ਨਹੀਂ ਹੈ ਵੀ ਕਿੰਨਾ ਕੁ ਇਹਦਾ ਉਹ ਚੱਲੂਗਾ।
ਸੋ ਇਹ ਸਨ ਅ, ਹਲਕਾ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ, ਜੋ ਵੱਖ-ਵੱਖ ਪਿੰਡਾਂ ਦਾ ਜਿਹੜਾ ਦੌਰਾ ਕਰ ਰਹੇ ਨੇ ਤੇ ਮੁਸ਼ਕਲਾਂ ਸੁਣ ਰਹੇ ਨੇ ਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਜੋ ਕਿਸਾਨਾਂ ਦੀ ਫਸਲ ਇਸ ਅ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਨੁਕਸਾਨ ਹੋਇਆ, ਜਲਦੀ ਸਰਕਾਰ ਇਸ ਦਾ ਮੁਆਵਜ਼ਾ ਦੇਵੇਗੀ, ਗਿਰਦਾਵਰੀ ਜਲਦੀ ਕਰਵਾ ਕੇ ਇਸ ਦਾ ਮੁਆਵਜ਼ਾ ਦਿੱਤਾ ਜਾਵੇਗਾ। ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਕਹਿਣਾ ਕਿ ਕਿਸੇ ਵੀ ਤਰ੍ਹਾਂ ਦਾ ਘਬਰਾਉਣ ਦੀ ਲੋੜ ਨਹੀਂ, ਪ੍ਰਸ਼ਾਸਨ, ਪੰਜਾਬ ਸਰਕਾਰ ਤੁਹਾਡੇ ਦੁੱਖ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਲਈ।